ਮੰਜੇ ਡਾਹੁਣ ਨੂੰ ਲੈ ਕੇ ਚੱਲ ਪਏ ਇੱਟਾਂ, ਰੋੜੇ ਤੇ ਡਾਂਗਾਂ ਸੋਟੇ। ਗਰਮੀ ਤੋਂ ਬਚਣ ਦੇ ਲਈ ਗਰੀਬ ਪਰਿਵਾਰਾਂ ਵੱਲੋਂ ਗਲੀ ਵਿੱਚ ਮੰਜੇ ਡਾਹ ਕੇ ਬੈਠੇ ਸਨ ਤਾਂ ਜ਼ਿਮੀਂਦਾਰ ਵੱਲੋਂ ਉਹਨਾਂ ਦੇ ਉੱਤੇ ਟਰੈਕਟਰ ਚੜਾ ਦਿੱਤਾ, ਜਿਸ ਦੇ ਵਿੱਚ ਦੋ ਜਾਣੇ ਜ਼ਖਮੀ ਹੋ ਗਏ। ਇਹ ਮਾਮਲਾ ਫਿਰੋਜ਼ਪੁਰ ਦੇ ਪਿੰਡ ਸੋਢੀਵਾਲਾ ਤੋਂ ਹੈ, ਜਿੱਥੇ ਐਸੀ ਭਾਈਚਾਰੇ ਨਾਲ ਸੰਬੰਧਿਤ ਗਰੀਬ ਪਰਿਵਾਰ ਗਰਮੀ ਜ਼ਿਆਦਾ ਹੋਣ ਕਾਰਨ ਆਪਣੇ ਘਰਾਂ ਦੇ ਬਾਹਰ ਮੰਜੇ ਡਾਹ ਕੇ ਰਾਤ ਦੇ ਸਮੇਂ ਸੌਂ ਕੇ ਗੁਜ਼ਾਰਾ ਕਰਦੇ ਸਨ। ਪਰ ਇਹ ਸਭ ਉੱਥੋਂ ਦੇ ਇੱਕ ਜ਼ਿਮੀਂਦਾਰ ਨੂੰ ਰਾਸ ਨਹੀਂ ਆਉਂਦਾ ਅਤੇ ਦੇਰ ਰਾਤ ਜਦੋਂ ਗਰੀਬ ਪਰਿਵਾਰ ਬਾਹਰ ਖੁੱਲੇ ਆਸਮਾਨ ਥੱਲੇ ਗਰਮੀ ਤੋਂ ਬਚਣ ਦੇ ਲਈ ਬੈਠੇ ਹੋਏ ਸਨ ਤਾਂ ਪਿੰਡ ਦਾ ਜ਼ਿਮੀਂਦਾਰ ਆਉਂਦਾ ਹੈ ਅਤੇ ਉਹਨਾਂ ਨੂੰ ਬੁਰਾ ਭਲਾ ਕਹਿਣ ਲੱਗਦਾ ਹੈ। ਗਲੀ ਵਿੱਚੋਂ ਮੰਜੇ ਹਟਾਉਣ ਦੀ ਵੀ ਗੱਲ ਆਖੀ ਜਾਂਦੀ ਹੈ ਅਤੇ ਉਹਨਾਂ ਨੇ ਆਪਣੀ ਮਜਬੂਰੀ ਜ਼ਿਮੀਂਦਾਰ ਨੂੰ ਦੱਸਦਿਆਂ ਮੰਜੇ ਨਾ ਹਟਾਉਣ ਲਈ ਕਿਹਾ ਤਾਂ ਜ਼ਿਮੀਂਦਾਰ ਪੂਰੇ ਗੁੱਸੇ ਵਿੱਚ ਆ ਜਾਂਦਾ ਹੈ ਅਤੇ ਆਪਣਾ ਟਰੈਕਟਰ ਲਿਆ ਕੇ ਗਰੀਬ ਪਰਿਵਾਰਾਂ ਦੇ ਲੋਕਾਂ ਦੇ ਮੰਜਿਆਂ ਤੇ ਚੜਾ ਦਿੰਦਾ ਹੈ। ਮਾਮਲਾ ਇੱਥੇ ਹੀ ਖਤਮ ਨਹੀਂ ਹੁੰਦਾ। ਜਦੋਂ ਜ਼ਿਮੀਂਦਾਰ ਨੂੰ ਇਸ ਕਰਨ ਤੋਂ ਰੋਕਿਆ ਗਿਆ ਤਾਂ ਜ਼ਿਮੀਂਦਾਰ ਦੇ ਪਰਿਵਾਰ ਅਤੇ ਆਪਣੇ ਸਾਥੀ ਉੱਥੇ ਲੈ ਕੇ ਹਾਜ਼ਰ ਹੋ ਗਿਆ ਅਤੇ ਐਸੀ ਪਰਿਵਾਰ ਭਾਈਚਾਰੇ ਦੇ ਮੁੰਡਿਆਂ ਦੀ ਜੰਮ ਕੇ ਡਾਂਗਾ ਸੋਟਿਆਂ ਦੇ ਨਾਲ ਕੁੱਟਮਾਰ ਕੀਤੀ। ਇਸ ਕੁੱਟਮਾਰ ਦੇ ਵਿੱਚ ਦੋ ਲੋਕਾਂ ਨੂੰ ਗੰਭੀਰ ਸੱਟਾਂ ਆਈਆਂ ਨੇ, ਜਿਨ੍ਹਾਂ ਨੂੰ ਮਮਦੋਟ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਅੱਜ ਕੀ ਨਾਮ ਤੁਹਾਡਾ?
ਦੁਰਗਾ ਜੀ।
ਦੁਰਗਾ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਸੋਢੀ ਵਾਲਾ ਜੀ।
ਜਿਹੜੀ ਕੁੱਟਮਾਰ ਹੋਈ, ਕਿਸ ਤਰ੍ਹਾਂ ਹੋਈ, ਕਿਹਨਾਂ ਨੇ ਕੀਤੀ ਤੁਹਾਡੇ ਨਾਲ?
ਸਾਡੇ ਨਾਲ ਜੀ ਸਰਦਾਰ ਨੇ, ਜ਼ਿਮੀਂਦਾਰ ਨੇ ਪਿੰਡ ਦੇ, ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ। ਅਸੀਂ ਏਸੀ ਪਰਿਵਾਰ ਦੇ ਹਾਂ, ਸਾਨੂੰ ਜੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਐਸੀ ਪਰਿਵਾਰ ਦੇ?
ਸਾਡੀਆਂ ਜਨਾਨੀਆਂ ਨੂੰ ਗੰਦੀਆਂ ਧੀਆਂ ਭੈਣਾਂ ਦੀਆਂ ਗਾਲਾਂ ਦੇ ਕੇ ਗਏ ਨੇ, ਬਹੁਤ ਗੰਦੀਆਂ ਗੰਦੀਆਂ ਬੇਸੁਣਨ ਵਾਲੀਆਂ। ਤੇ ਮੰਜੇ ਤੋਂ ਰੌਲਾ ਪਿਆ ਜੀ।
ਕਿਸ ਗੱਲ ਨੂੰ ਲੈ ਕੇ ਰੋਲਾ ਹੋਇਆ ਪਿਆ?
ਗਲੀ 'ਚ ਅਸੀਂ ਮੰਜੇ ਡਾਏ ਸੀ, ਸਾਡੇ ਕੋਲ ਜਗ੍ਹਾ ਨਹੀਂ ਹੈਗੀ ਇੰਨੀ ਜ਼ਿਆਦਾ।
ਉਹ ਲੰਘਦੇ ਨੇ, ਟਰੈਕਟਰ ਟਰਾਲੀ ਲੰਘਾਉਂਦੇ ਨੇ?
ਕੁਛ ਨਹੀਂ ਜੀ ਉੱਥੋਂ ਲੱਗਦਾ, ਉਹਦੇ ਖੇਤ ਨੂੰ ਕੋਈ ਰਾਹ ਨਹੀਂ ਲੱਗਦਾ, ਕਿਸੇ ਦੇ ਘਰ ਨੂੰ ਕੋਈ ਟਰੈਕਟਰ ਟਰੈਲੀ ਨਹੀਂ ਜਾਂਦਾ। ਉਹ ਹਾਂਜੀ, ਬਕਾਇਦਾ ਉੱਥੋਂ ਕੋਈ ਟਰੈਕਟਰ ਨਹੀਂ, ਕੋਈ ਟਰੈਲੀ ਨਹੀਂ ਉਹਦੇ ਖੇਤ ਨੂੰ ਜਾਂਦਾ ਨਾ ਘਰ ਨੂੰ, ਬਸ ਸਾਡੇ ਘਰਾਂ ਤੋਂ ਅੱਗੇ ਜਾ ਕੇ ਰਾਹ ਖਤਮ ਹੋ ਜਾਂਦਾ ਜੀ।
ਰਾਹ ਨੂੰ ਲੈ ਕੇ ਰੋਲਾ ਪਿਆ ਨੇ? ਹਾਂ ਹਾਂ। ਤੇ ਕਿਸ ਤਰ੍ਹਾਂ ਪਿੰਡ ਦੇ ਵਿੱਚ ਤੁਹਾਨੂੰ ਕੁੱਟਮਾਰ ਕਿੰਨੀ ਬੇਰਹਿਮੀ ਨਾਲ ਕੀਤੀ?
ਸਾਡੇ ਬੁੜੀਆਂ ਨਾਲੋਂ ਬੇਸਲੂਕੀ ਨਾਲ ਪੇਸ਼ ਆਏ ਨੇ ਜੀ ਇਹ। ਸਾਨੂੰ ਡਾਂਗਾਂ ਨਾਲ ਵਗੇਰਦੇ ਸੀ ਤੇ ਨਾਲੇ ਪਿਸਤੌਲ ਦੀਆਂ ਧਮਕੀਆਂ ਦਿੰਦੇ ਆਏ ਸੀ ਤੇ ਪਿਸਤੌਲ ਵੀ ਬਕਾਇਦਾ ਲੈ ਕੇ ਆਏ ਸੀ।
ਗਾਲੀ ਗਲੋਚ ਬੰਦੇ ਲੈ ਗਿਆ 10। ਹੂੰ ਹੂੰ
ਕਹਿੰਦਾ ਜ਼ਿਆਦੇ ਬੋਲੇ ਤਾਂ ਗੋਲੀ ਠੋਕ ਦੂੰਗਾ।
ਗਾਲੀ ਗਲੋਚ ਵੀ ਕੀਤਾ ਕਹਿੰਦਾ
ਹਾਂਜੀ, ਬਹੁਤ ਗੰਦੀਆਂ ਗੰਦੀਆਂ ਗਾਲੀਆਂ ਦਿੱਤੀਆਂ ਜੀ।
ਜ਼ਿਮੀਦਾਰ?
ਹਾਂਜੀ।
ਦੇਸੀ ਜਾਤ ਦੇ ਨੇ, ਦੇਸੀ ਨੇ?
ਇਹ ਜਰਨਲ
ਜੱਟ ਸਿੰਘ। ਜਰਨਲ ਜਰਨਲ।
ਜੱਟ ਸਿੰਘ ਨੇ ਜੱਟ।
ਜੱਟ ਸਿੰਘ ਨੇ ਜੀ।
ਹਾਂ ਹਾਂ, ਹੋਰ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ।
ਹਾਂਜੀ, ਇਹਨਾਂ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ। ਸਾਡੀ ਇਹ ਬੇਨਤੀ ਹੈ ਕਿ ਸਾਡੇ ਏਸੀ ਪਰਿਵਾਰ ਨਾਲ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ।
ਤੁਹਾਡੇ ਵੀਡੀਓ ਬਣੀਆਂ ਨੇ ਤੁਹਾਡੇ ਮੌਕੇ ਤੇ?
ਹਾਂਜੀ। ਹਾਂਜੀ।
ਸਾਰਾ ਕੁਝ ਹੈਗਾ ਸੀ ਤੇ ਫਿਰ ਵੀ ਨਹੀਂ ਕਾਰਵਾਈ ਕੋਈ ਹੋਈ?
ਹਾਂਜੀ। ਨਹੀਂ ਹੋ ਰਹੀ ਹੈ ਜੀ। ਅਸੀਂ ਰਾਤ ਨੂੰ ਜਾ ਰਹੇ ਹਾਂ ਜੀ, ਸਾਨੂੰ ਰਾਹ ਦੇ ਵਿੱਚ ਰੋਕ ਕੇ ਮਾਰਪੀਟ ਕੀਤੀ ਜਾ ਰਹੀ ਹੈ, ਸਾਨੂੰ ਕੁੱਟਿਆ ਜਾ ਰਿਹਾ ਹੈ। ਬੰਦੇ ਬਕਾਇਦਾ ਗੱਡੀ 'ਚ ਤਿੰਨ ਚਾਰ ਗੱਡੀਆਂ ਲਿਆਉਂਦੇ ਨੇ, ਬਕਾਇਦਾ ਕਾਪੇ ਲੈ ਕੇ ਸਾਡੇ ਮਗਰ ਆਉਂਦੇ ਨੇ। ਅਸੀਂ ਫਿਰ ਹਾਂਜੀ, ਰਾਹ ਘੇਰ ਘੇਰ ਕੁੱਟਦੇ ਨੇ, ਗੋਲੀਆਂ ਦੀਆਂ ਧਮਕੀਆਂ ਦਿੰਦੇ ਨੇ ਜੀ।
ਰਾਹ ਘੇਰ ਕੇ ਕੁੱਟ? ਪੂਰੀ ਬਦਮਾਸ਼ੀ।
ਹਾਂਜੀ।
ਕੀ ਨਾਮ ਤੁਹਾਡਾ?
ਬੋਲ ਬੰਬ ਜੀ।
ਉਹ ਬਾਪੂ ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਸੋਢੀ ਵਾਲਾ ਜੀ ਆਪਣਾ।
ਜਿਹੜੀ ਕੁੱਟਮਾਰ ਹੋਈ ਕਿਹਨਾਂ ਨੇ ਕੀਤੀ ਤੇ ਕਿਵੇਂ ਹੋਈ?
ਇਹ ਖਲਾਰਾ ਸਿੰਘ ਪਿੰਡ ਸੋਢੀ ਵਾਲਾ ਢਾਣੀ ਤੇ ਬੈਠੇ ਨੇ ਤੇ ਕੁੱਟਮਾਰ ਹੋਈ। ਬੇਲੀ ਮੋਬਾਈਲ ਤੇ ਗੱਲ ਕਰਦਾ ਪਿਆ ਸੀ ਆਪਦੀ ਘਰ ਦੀ ਨਾਲ, ਕਿਹਦੇ ਨਾਲ ਕਰਦਾ ਸੀ, ਸੜਕ ਤੇ ਮੋੜ ਜੇ ਤੇ ਬੈਠਾ ਘਰਾਂ ਦੇ ਅੱਗੇ ਹੀ। ਇਹਨੇ ਬੈਟਰੀ ਵਾਲੀ ਸਕੂਟਰੀ ਇਹ ਹੁੰਦੀ, ਉਹ ਲਿਆ ਕੇ ਕੋਲ ਇਹਦੇ ਡੱਕ ਕੇ ਕੋਈ ਸਿਰ 'ਚ ਇਹਦੇ ਚੀਜ਼ ਮਾਰੀ ਏ, ਇਹ ਡਿੱਗ ਪਿਆ। ਬਾਅਦ 'ਚ ਇਹ ਉੱਥੋਂ ਮੰਨ ਕੇ ਡਿੱਗ ਡੁੱਗ ਪਿਆ, ਉਹ ਇਹਦੇ ਗਲ ਪੈ ਗਿਆ। ਅਸੀਂ ਛਡਾਉਣ ਗਏ ਆ, ਬਾਅਦ 'ਚ ਉਹਦੇ ਮੁੰਡੇ ਆਏ ਨੂੰ, ਉਹ ਸਾਰੇ ਆਣ ਕੇ ਗਲ ਪੈ ਗਏ ਇਹਦੇ।
ਰੌਲਾ ਕਿਸ ਗੱਲ ਦਾ ਪਿਆ?
ਰੋਲਾ ਮੰਜਿਆਂ ਨੂੰ ਲੈ ਕੇ ਪਿਆ ਜੀ।
ਗਲੀ 'ਚ ਮੰਜੇ ਡਾਹੁਣ?
ਗਲੀ 'ਚ ਮੰਜੇ ਇਹ।
ਠੀਕ।
ਸਾਡੇ ਕੋਲ ਥਾਂ ਨਹੀਂ ਹੈਗੀ ਇੰਨੀ ਤੇ ਗਲੀ 'ਚ ਡਾਹ ਲਈ ਦਾ ਕੋਈ ਉੱਥੇ ਟਰੈਕਟਰ ਨਹੀਂ ਲੰਘਦਾ, ਕੋਈ ਟਰਾਲੀ ਨਹੀਂ ਲੰਘਦੀ, ਕੋਈ ਖੇਤ ਇਹਦੇ ਨੂੰ ਰਾਹ ਨਹੀਂ ਉਤਰਦਾ ਉੱਥੋਂ।
ਬਿਨਾਂ ਵਜ੍ਹਾ ਤੋਂ ਕੁੱਟਮਾਰ?
ਬਿਨਾਂ ਵਜ੍ਹਾ ਤੋਂ ਮਕਾ ਲੈਂਦਾ ਬੰਦਾ।
ਤੇ ਤੁਹਾਡੇ ਕੋਲ ਵੀਡੀਓ ਹੋਈ ਹੈ?
ਸਾਡੇ ਕੋਲ ਵੀਡੀਓ ਵੀ ਹੈਗੀ ਹੈ।
ਕੁੱਟਮਾਰ ਦੀ?
ਹਾਂਜੀ।
ਜਿਹੜੀ ਕੁੱਟਮਾਰ ਉਹਨਾਂ ਨੇ ਕੀਤੀ?
ਹਾਂ, ਉਹਦੀ ਵੀਡੀਓ ਹੈਗੀ ਹੈ।
ਸਾਰਾ ਕੁਝ ਹੈਗਾ?
ਸਾਰਾ ਕੁਝ ਹੈਗਾ ਜੀ।
ਟਰੈਕਟਰ ਚੜਾਇਆ, ਕੀ ਕੀਤਾ ਬਾਈ? ਬਾਈ ਦੇ ਉੱਤੇ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ?
ਇੱਥੇ ਇਹਦੇ ਤੇ ਨਹੀਂ, ਸਾਰਿਆਂ ਦੇ ਚੜਾਉਣ ਦੀ ਕੋਸ਼ਿਸ਼ ਕੀਤੀ। ਉਹਨੇ ਆਖਿਆ ਸਾਰਿਆਂ ਨੂੰ ਮੈਂ ਮਾਰ ਦਿਆਂਗਾ ਤਾਂ ਇੱਕ ਦਾਉ ਹੀ। ਚਾਰ ਬੰਦੇ ਅਸੀਂ ਰੂਟਾਵੀਟਰ ਦੇ ਥੱਲੇ ਆ ਚੱਲੇ ਹਾਂ।
ਉਹਨਾਂ ਦੇ ਹੱਥ ਹਥਿਆਰ ਵੀ ਫੜੇ ਸੀ?
ਉਹਨਾਂ ਕੋਲ ਕਿਰਪਾਨਾਂ ਹੈਗੀਆਂ, ਕਾਪੇ, ਬੰਦੇ ਉਹਨਾਂ ਸੱਦੇ 10 15 ਬੰਦੇ ਪਾਸੇ ਦੇ ਪਿੰਡਾਂ ਦੇ।
ਮਾਰਨ ਦੀ ਕੋਸ਼ਿਸ਼?
ਹਾਂ, ਇੱਕ ਪਿਸਤੌਲ ਵੀ ਹੈਗਾ ਇਹ ਇਹਨਾਂ ਕੋਲੇ।
ਹੂੰ ਹੂੰ। ਹੁਣ ਕੀ ਮੰਗ?
ਤੇ ਉਸ ਤੋਂ ਬਾਅਦ ਚਲੇ ਗਏ, ਕੰਮ ਠੰਡਾ ਪੈ ਗਿਆ, ਘਰੋਂ ਘਰੀ ਚਲੇ ਗਏ ਨੇ। ਤੇ ਰਾਤ ਇਹਦੇ ਨਾਲ ਪੰਗਾ ਪਿਆ, ਉਹ ਇਹਨੂੰ ਲੈ ਕੇ ਆਏ ਇੱਥੇ ਹਸਪਤਾਲ ਦੇ ਬੂਹੇ ਕੋਲ, ਮੇਰੇ ਗਲ ਪੈ ਗਏ ਨੇ।
ਤੁਹਾਡੇ ਨਾਲ ਵੀ ਕੁੱਟਮਾਰ?
ਹਾਂਜੀ।
ਤੁਹਾਨੂੰ ਇੱਥੇ ਆ ਕੇ ਘੇਰ ਕੇ ਕੁੱਟਮਾਰ ਕੀਤੀ?
ਇਹ ਇੱਥੇ ਆਣ ਕੇ ਘੇਰ ਕੇ ਕੁੱਟਮਾਰ ਕੀਤੀ। ਇਹਦੇ ਚ 8-10 ਬੰਦੇ ਉਦੋਂ ਵੀ ਸੀ।
ਹਸਪਤਾਲ ਦੇ ਵਿੱਚ? ਹਸਪਤਾਲ ਦੇ ਵਿੱਚ?
ਹਾਂਜੀ, ਹਸਪਤਾਲ ਦੇ ਬਾਹਰ ਉਹ ਸਾਹਮਣੇ ਗੇਟ ਦੇ ਅੰਦਰ।
ਹਸਪਤਾਲ ਦੇ ਵਿੱਚ।
ਤੇ ਮੇਰੇ ਆ ਕੁੱਟ-ਕੁੱਟ ਕੇ ਮੇਰੀਆਂ ਵੱਖੀਆਂ ਤਾਂ ਪਾੜ ਦਿੱਤੀਆਂ ਨੇ ਨਾ, ਮੈਨੂੰ ਲੱਗਦਾ ਕੋਈ ਹੱਡੀ ਫ੍ਰੈਕਚਰ ਹੋਈ ਹੋਊ।
ਠੀਕ, ਹੁਣ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਕਾਰਵਾਈ ਫੁੱਲ ਤੋਂ ਫੁੱਲ ਹੋਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।